ਲੋ ਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਜੱਗੂ ਕੋਲ ਆਏ ਆ ਬਾਈ, ਜੱਗੂ ਕੋਲ ਖੜਾ 5911 ਤੇ ਇੱਕ ਖੜਾ ਰੂਟਾਵੇਟਰ। ਬਾਕੀ ਮਿਲੋ ਜੀ, ਡੈਡੀ ਵੀ ਆਏ ਨਾਲ, ਫੁੱਫੜ ਆਇਆ ਹੋਇਆ।
ਸਤਿ ਸ਼੍ਰੀ ਅਕਾਲ ਜੀ। ਭਾਈ ਭੰਤ ਕਹਿੰਦਾ ਮੈਂ ਬੱਟਾ ਖੱਟਾ ਕਰਨਾ, ਮੈਂ ਕਿਹਾ ਚੱਲ ਦੇਖਦੇ ਆ। ਬਾਕੀ ਚਲਾ ਚਲੂ ਕੇ ਹੁਣ। ਬਾਕੀ 88 ਮਾਡਲ ਆ, ਰੰਗ ਰੁੰਗ ਹੋਇਆ ਵਾ। ਬਾਕੀ ਟਾਇਰ ਠੀਕ ਹੈ।
ਟਾਇਰ ਵੀ 16 ਦੇ ਪਏ ਹੋਏ ਟਾਇਰ, ਮੂਹਰੇ ਵਾਲੇ 9 ਦੇ ਆ।
ਟਾਇਰ ਮੂਹਰਲੇ। ਹਾਂ, ਪਿੱਛੇ ਦੇ ਬੜੇ ਪਾਏ ਇਹ 14 ਦੇ ਨੇ ਆ।
ਟਾਇਰ ਵੀ ਬੜੇ ਪਏ ਆ, ਮੈਨੂੰ ਲੱਗਦਾ 14 ਦੇ ਹੋਣੇ। ਬਾਕੀ ਪੁੱਛਣ ਦੇ ਜੱਗੂ ਨੂੰ ਪਤਾ ਹੋਊਗਾ ਜਾਣਕਾਰੀ। ਪੰਤ ਕੋਲ HMT ਆ ਬਾਈ ਪਹਿਲਾਂ ਵੀ, ਇਹ ਵੀ HMT ਉਹ ਆ ਵੀ ਛੋਟੇ ਤੇ ਬੜਾ ਕਰ ਦਵਾਂ।
ਇਹ ਵੀ HMT ਆ। 3511, 2011, 4511, ਸਾਰੇ HMT ਹੋਏ।
ਸਾਰੇ HMT।
Pajor ਬਣਦੇ ਤੇ ਅੱਗੇ, ਪਜੌਰ ਫੈਕਟਰੀ ਸੀ ਨਾ ਉਹਦੀ।
ਅੱਛਾ ਜੀ, ਹਰਿਆਣੇ ਚ ਪੈ ਗਿਆ ਹੁਣ ਤਾਂ।
ਹਾਂ ਹਾਂ, ਉੱਥੇ ਬਣਦੇ ਨੇ, ਫੈਕਟਰੀ ਫੇਲ ਹੋ ਗਈ।
ਅੱਛਾ ਜੀ,
ਹਾਂ
ਕੋਈ ਕਾਰਨ ਹੋ ਜਾਂਦੇ ਆ।
ਹਾਂ,
ਬਾਕੀ ਆ ਵੀ ਰੂਟਾਵੇਟਰ ਵੀ ਵਿਕਾਊ ਆ, ਮਸ਼ੀਨ ਲੱਗੀ ਹੋਈ ਬਾਈ ਡਰਿਲ ਉੱਪਰ, ਲੈਂਡ ਫੋਰਸ ਦਾ ਏ। ਇਹਦੀ ਜਾਣਕਾਰੀ ਜੱਗੂ ਤੇ ਲੈ ਕੇ ਪੂਰੀ ਦੱਸਦੇ ਆ। ਇਹ ਵੇਚਣਾ ਕਹਿੰਦਾ ਬਾਈ, ਕੱਲੇ ਆਇਆ ਇਹਦੇ ਕੋਲ। ਪੱਤੀਆਂ ਪੁੱਤੀਆਂ ਨਵੀਆਂ ਖੜੀਆਂ,
ਨਾਲ ਦੀਆਂ ਹੀ ਪੱਤੀਆਂ।
ਨਾਲ ਦੀਆਂ ਪੱਤੀਆਂ ਕਹਿੰਦਾ। ਮਸ਼ੀਨ ਆ, ਮਸ਼ੀਨ ਵੀ ਨਵੀਂ ਓ ਪਈ ਐ।
ਹਾਂ, ਸਭ ਕੁਝ ਨਵਾਂ।
ਆ ਮਾੜਾ ਮੋਟਾ ਇਹ ਤਾਂ ਬਾਹਰ ਬੂਰ ਖੜਨੇ ਕਰਕੇ ਹੋਇਆ ਹੋਇਆ, ਨਹੀਂ ਰੰਗ ਰੁੰਗ ਐਨ ਓਕੇ ਹੈ।
ਹਾਂ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ। ਕੋਈ ਪਾਣੀ ਪੀ ਬਸ।
ਆ ਬੈਠ ਗਿਆ ਬਾਈ ਮੁੰਡਾ, HMT ਵਾਲਾ ਬੈਠ ਗਿਆ। ਦੇਖਦੇ ਬਣਦਾ ਸੌਦਾ ਕਿ ਨਹੀਂ। 5911 ਲੈਣਾ ਕਹਿੰਦਾ ਬਾਈ। ਦੇਖਿਆ ਗੇੜਾ? ਗੇੜਾ ਦੇਖਿਆ ਕਿੱਦਾਂ?
ਵਧੀਆ ਵਧੀਆ।
ਇੱਧਰ ਲੈਣਾ
ਹਾਂ, ਲੈ ਲਈ
5911। ਚੱਲ ਬਈ ਗੇਰ ਗੂਰ ਪਾ ਕੇ ਦੇਖ ਲੈ, ਚੈੱਕ ਕਰਕੇ ਦੇਖ। ਇਹਨੂੰ ਪਤਾ ਬਾਈ ਗੇਰਾਂ ਦਾ, ਮੈਨੂੰ ਨਹੀਂ ਪਤਾ ਇਹਨਾਂ। 88 ਮਾਡਲ ਆ ਬਾਈ, ਉੱਚਾ ਬਹੁਤ ਆ ਨਾ। 16 ਦੇ ਟਾਇਰ ਪਾਏ ਆ ਮਗਰ, 16 ਦੇ ਆ। ਉੱਚਾ ਉੱਚਾ ਬਹੁਤ ਆ, ਲੰਬਾ ਹੀ ਬਹੁਤ ਆ ਬਈ ਟਰੈਕਟਰ ਇਹ, ਲੰਬਾ ਵੀ ਬਹੁਤ ਆ।
ਉਹ ਬਾਈ ਗੇੜਾ ਦੇਖਣ ਆਏ ਤੇ ਇੱਧਰ ਨੂੰ ਆ ਗਏ ਚੱਕੀ ਪਰ। ਤੇ ਖੱਲੇ ਆ ਭੰਤ ਨੇ ਪੂਰਾ ਠੀਕ ਚੱਲਦਾ।
ਵਧੀਆ ਚੱਲਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ ਮਹਾਰਾਜ, ਕਰਦੇ ਕਿਰਪਾ, ਇੱਧਰ ਵੀ ਕਿਰਪਾ ਕਰਦੇ, ਇੱਧਰ ਵੀ ਕਰਦੇ ਕਿਰਪਾ।
ਕਿਰਪਾ ਬਾਬੇ ਨਾਨਕ ਦੀ। ਹੈ ਸੌਦਾ ਅੜਿਆ ਵਾ ਅੜਦੀ ਹੈ ਬਾਬੂ ਜੀ, ਸੌਦਾ ਤਾਂ ਖੁੱਲ ਜਾਣਾ।
ਸੌਦਾ ਅੜਿਆ ਹੋਇਆ।
ਸੌਦਾ ਤਾਂ ਪੈਸਿਆਂ ਦਾ, ਪੈਸਿਆਂ ਨੂੰ ਤਾਂ ਸੌਦਾ ਖੋਲ ਦੇਣਾ।
ਹਾਂ, ਮੁੱਦਾ ਦਾ ਪੈਸੇ ਦਾ।
ਜਿੱਦਾਂ ਵਿਆਹ 'ਚ ਕਾਲਾ ਬੈਗ ਜਿਹਨੂੰ ਲੈ ਕੇ ਫਿਰੇ ਕਰਦੇ, ਭੰਤ ਨੂੰ ਫੜਾ ਦੇ, ਸੌਦਾ ਜਦੇ ਖੁੱਲ ਜਾਣਾ।
ਹਾਂ, ਇਹਦੇ ਵਾਲਾ ਵੀ ਕੱਟਣਾ ਵਿੱਚ।
ਹੈ ਠੀਕ ਹੈ ਫਿਰ, ਵਧੀਆ ਚੀਜ਼ ਆ।
ਹਾਂ,
ਹੋਰ ਆਏ ਮੈਨੂੰ ਯਾਦ ਕਰਦਾ ਤਾਂ ਮੈਂ ਕਿਹਾ ਯਾਰ ਜਾ ਕੇ ਆਈਏ ਕਿਤੇ ਅੱਜ, ਚੱਲ ਘੁੰਮੇ ਤੇ ਮੱਥਾ ਮੁੱਥਾ ਟੇਕ ਆਈਏ।
ਇਹਦੇ ਹਾਂ ਅਸੀਂ ਤਾਂ ਟੇਕ ਆਏ ਟਿੱਬੀ ਸਾਹਿਬ ਸੱਜ ਰਹੀ, ਟਿੱਬੀ ਸਾਹਿਬ ਆਏ ਆਏ ਅਸੀਂ।
ਅੱਛਾ ਚੱਲ ਦੇਖਦੇ ਆ ਬਾਕੀ। ਹੁਣ ਮੈਂ ਆਉਂਦਾ ਬਸ, ਮੈਂ ਮਾੜਾ ਜਿਹਾ ਕੰਮ ਜਿਹਾ ਇੱਕ, ਉਹਦੇ ਬਾਅਦ ਦਵਾਈ ਜੀ ਲੈ ਕੇ ਆਉਣੀ ਆ। ਗੋਡਾ ਜਿਹਾ ਦਰਦ ਕਰਦਾ ਸਾਲਾ, ਬਹੁਤ ਦਿਨ ਹੋ ਗਏ।
ਕਾਹਦੀ ਦਵਾਈ? ਗੋਡੇ ਦੁਖਣ ਲੱਗ ਗਏ।
ਗੋਡੇ ਨਹੀਂ, ਗੋਡਾ ਸਾਲਾ ਪਤਾ ਨਹੀਂ ਯਾਰ ਸੱਟ ਵੇਟ ਲੱਗ ਗਈ ਮੈਨੂੰ ਲੱਗਦਾ, ਮੈਂ ਗਿਰ ਗਿਆ।
ਅੱਛਾ।
ਉਹਦੇ ਬਾਅਦ ਫਿਰ ਹੁਣ ਦਵਾਈ ਜੀ ਲੈ ਕੇ ਫਿਰ ਮਿਲਦੇ ਆ।
ਬਾਕੀ ਦੇਖਦੇ ਆ, ਅਸੀਂ ਕੁਝ ਨਹੀਂ ਪੁੱਛਿਆ ਕਿੱਛਿਆ, ਹੁਣ ਪੁੱਛੂਗੇ, ਗੱਲਬਾਤ ਕਰਦੇ ਜੱਗੂ ਨਾਲ ਜਾ ਕੇ।
ਜੱਗੂ ਦੇ ਘਰਾਂ ਖੜਿਆ ਤਾਂ ਇਹ, ਉੱਥੇ ਤੇ ਲੈ ਕੇ ਆਏ ਆ।
ਜੱਗੂ ਦੇ ਘਰਾਂ ਖੜਾ। ਹਾਂ, ਚੱਲੀਆਂ ਤੇ।
ਦੇਖ ਲੈ ਜੇ ਲੋਟ ਲਾਉਂਦਾ ਸੌਦਾ, ਕਿਰਪਾ ਹੋ ਜੇ ਭੰਤ ਪਰ ਕਿਰਪਾ ਹੀ ਹੋ ਜਾਵੇ।
ਭੰਤ ਨਾਲ ਦੇਖਦੇ ਜੇ ਬਣਦਾ।
ਲੈ ਲੈਣਾ ਭੰਤ ਨੇ ਹੈ ਉਹ ਇਹਦਾ ਜੀਟਰ ਨੂੰ ਇਹ ਕਿੱਥੇ ਲੈ ਕੇ ਆਉਂਦਾ ਟਰੈਕਟਰ ਸਾਲਾ ਹਰਾਮੀ ਹੈ।
ਕਿਤੇ ਫੁੱਲ ਇਹਨੂੰ ਵੀ ਲਾ ਲੈਣੇ ਫਿਰ ਆਪਾਂ ਨੇ, ਫੁੱਲ ਇਹਨੂੰ ਵੀ। ਹੈਂ, ਲੈ ਆਉਂਗਾ, ਲੈ ਆਉਂਗਾ, ਫੇਰ ਪਾਲਕੀ ਸਾਹਿਬ ਪਾਉਣੀ ਪੈਣੀ ਇਹਨਾਂ, ਦੇਖ ਲਾ।
ਲੈ ਕੇ ਆਉਂਦਾ ਇਹਦੇ ਮਗਰ ਉਹ ਮਹਾਰਾਜ ਧੰਨ ਗੁਰੂ ਨਾਨਕ, ਦੇਖ ਲਾਂਗੇ ਚੱਲ।
ਹਾਂ ਹਾਂ, ਦੇਖ ਲਾਂਗੇ।
ਪਾਲਕੀ ਦਾ ਹੁਣ ਅਰਜਨ ਦੇ ਮਗਰ ਤਾਂ ਪੈਣੀ ਬੁਕਿੰਗ ਹੋ ਗਈ, ਪਾਲਕੀ ਦੀ ਬੁਕਿੰਗ ਹੋ ਗਈ, ਅਰਸ਼ ਦੀ ਰੜਕਣ।
ਬੁਕਿੰਗ ਹੋਈ ਹੋਈ ਹਰਸ਼ਵੀਰ ਵੱਲ ਹੋਈ ਹੋਈ ਹੈ ਵੀ ਉਹਦੇ ਮਗਰ ਪਾਉਣੀ ਆ।
ਹਾਂ ਅਰਸ਼ ਵੀ ਨੂੰ ਉਦਣ ਕਿਹਾ ਹੀ ਆ, ਨਵਾਂ ਕਿਹਾ ਹੁਣ ਉਦਣ, ਕੋਈ ਗੱਲ ਨਹੀਂ, ਇਹ ਵੀ ਨਵਾਂ ਹੀ, ਇਹਨੂੰ ਅਗਲੀ ਵਾਰ ਇਹਨੂੰ ਉੱਥੇ ਲਾ ਲਾਂਗੇ ਬਾਡੇ ਸਲੌਰੇ।
ਉਹ ਨਵਾਂ ਲਿਆ ਪਰ ਇਹ ਵੀ ਨਵਾਂ ਹੀ ਹੋ ਜਾਣਾ ਹੈਂ। ਹਾਂ, ਟਰੈਕਟਰ ਬਦਲਵਾ ਚਾਹੀਦਾ ਹਰੇਕ ਸਾਲ, ਟਰੈਕਟਰ ਬਦਲਵਾ ਹੁੰਦਾ ਹਰੇਕ ਸਾਲ, ਹਨਾ।
ਬਥੇਰੇ ਪ੍ਰੋਗਰਾਮ ਆ ਯਾਰ। ਹਾਂ ਹਾਂ ਬਦਲਣਾ ਹੁੰਦਾ ਪਹਿਲਾਂ ਸਾਹਿਬ ਜੋਤ ਤੇ ਸ਼ੁਰੂ ਕਰੀ ਤੀ, ਉਹਦੇ ਬਾਅਦ ਫਿਰ ਇੱਕ ਜੱਪੀ ਬਾਈ ਦੀ, ਉਹਦੇ ਬਾਅਦ ਪਤਾ ਨੀ ਕੀ ਦਾ, ਹਾਂ ਨੇਤਰ ਦਾ ਟਰੈਕਟਰ ਬਦਲਣਾ।
ਹਾਂ, ਨੇਤਰ ਬਾਈ ਦਾ। ਹਾਂ।
ਹਰੇਕ ਨੂੰ ਭਾਗਾਂ ਨੂੰ ਚਾਹੀਦਾ ਮੌਕਾ।
ਤਾਂ ਚੱਲੀਏ ਭੰਤ, ਪੁੱਛੀਏ ਕਿਆ ਕਹਿੰਦੇ ਫਿਰ।
ਬਾਕੀ ਚੱਲ ਦੇਖੀਏ ਫਿਰ। ਦੇਖਦੇ ਆ ਬਾਕੀ ਬਾਈ, 2 ਕੁ ਮਹੀਨੇ ਰਹਿ ਗਏ ਹੁਣ, ਕਿਰਪਾ ਲੋਟ ਹੋ ਜਾਵੇ ਬਾਕੀ।
2 ਮਹੀਨੇ ਰਹਿ ਗਏ ਨਾ,
ਹਾਂ ਜਹਾਜ਼ ਵੀ ਬਣਾ ਹੀ ਲੈਣਾ ਆਪਣੇ ਆਪਣਾ, ਆਪਣਾ ਹੀ ਬਣਾ ਲੈਣਾ ਫੁੱਲ ਵਾਲਾ ਜਹਾਜ਼ ਯਾਰ।
ਆਪਣਾ ਹੀ ਬਣਾ ਲੈਣਾ। ਉਹ ਦੰਦੇ ਨਹੀਂ ਆ ਨਾ ਉਹ, ਕੱਲਾ ਜਹਾਜ਼ ਮੰਗਿਆ ਤਾਂ ਉਹਨੇ।
ਉਹਦੀ ਕੱਲਾ ਜਹਾਜ਼ ਮੰਗਿਆ ਬਾਈ, ਪਾਲਕੀ ਸਾਹਿਬ ਪੈਂਦੀ ਸਾਨੂੰ ਦੂਰ ਆ, ਉਹ ਕਹਿੰਦੇ ਵੀ ਦੇਣਾ ਨਹੀਂ। ਅਸੀਂ ਕਿਹਾ ਚੱਲ ਦੇਖ ਲਾਂਗੇ, ਕੋਈ ਗੱਲ ਨਹੀਂ, ਬਣਾ ਲੈਂਦੇ ਜਹਾਜ਼ ਦੇ ਜਹਾਜ਼ ਦਾ।
ਜਹਾਜ਼ ਦਾ ਹੀ ਪੰਗਾ ਪੈਂਦਾ।
ਪਾਲਕੀ ਸਾਹਿਬ ਤਾਂ ਚਮਕੌਰ ਸਾਹਿਬ ਤੇ ਲਿਆ,
ਪਾਲਕੀ ਸਾਹਿਬ ਦਾ ਚਮਕੌਰ ਤੇ ਮਿਲ ਜਣੀ, ਜਹਾਜ਼ ਨਹੀਂ ਮਿਲਦਾ।
ਜਹਾਜ਼ ਨਹੀਂ ਮਿਲਦਾ।
ਜਹਾਜ਼ ਕਿੱਥੇ ਲੈ ਗਿਆ ਤੇ ਫਿਰ?
ਜਹਾਜ਼ ਹੈਡੋ ਵੇਟ ਤੇ।
ਹੈਡੋਵੇਟ ਗਏ ਤੇ ਉਦਣ ਅਸੀਂ, ਗੱਲਬਾਤ ਬਣੀ ਸੀ ਸਾਡੀ।
ਫੇਰ ਆਓ, ਫੇਰ ਆ ਜਾਓ।
ਬਾਕੀ ਉਹ ਕਹਿੰਦੇ ਵੀ ਅਸੀਂ ਤਾਂ ਬਾਈ ਕੱਲਾ ਜਹਾਜ਼ ਨਹੀਂ ਦੇਣਾ।
ਕ੍ਰਿਸ਼ਨ ਜੀ ਨੇ ਲਲਾਤੀ ਫੀਡ ਪਾਈ।
ਬਾਪੂ ਜੀ ਆ, ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਹੋਰ ਭਾਈ
ਨਗਰ ਕੀਰਤਨ ਫੇਰ ਆ ਰਹੇ ਆ ਜੀ।
ਬਾਈ ਇਹ ਬਹੁਤ ਵਧੀਆ ਪ੍ਰੋਗਰਾਮ ਕਰਦੇ ਬਾਪੂ। ਹਾਂਜੀ, ਕਿਰਪਾ ਬਾਬੇ ਸੁਰਤਾ ਮਰਾ ਇਹਨਾਂ ਦਾ।
ਕਿਹੜਾ ਪਿੰਡ ਹੈ ਜੀ? ਅੱਛਾ।
ਬਹੁਤ ਵਧੀਆ ਬਾਈ ਉਹ ਕਰਦੇ ਆ ਇਹ।
ਸਵਾਗਤ ਕਰਦੇ ਆ।
ਬਹੁਤ ਵਧੀਆ ਸਵਾਗਤ।
ਚੱਲ ਬੰਤ ਯਾਰ ਤੋਰ ਫਿਰ।
ਚਲੀਏ ਬਾਈ।
ਹਾਂ, ਦੇਖੀਏ, ਪੁੱਛੀਏ ਕਿਆ ਕਹਿੰਦਾ ਫਿਰ।
ਬੰਤ ਪਾਰਟੀ ਕਰਦਾ ਐਤਵਾਰ ਤੇਰੇ ਕਿੰਨੇ ਆ।
ਪਾਰਟੀ ਹੋ ਜਾਵੇ, ਤੂੰ ਇੱਧਰ ਹੋ ਜਾਵੇ ਕਿਰਪਾ ਕਹਿ ਪਾਰਟੀ, ਪਾਰਟੀ।
ਹਾਂ, ਠੀਕ ਆ।
ਹਾਂ, ਇੱਧਰ ਹੋ ਜਾਵੇ। ਲੰਬਾ ਹੀ ਬਹੁਤ ਹੈ ਡੋਨ ਇਹ।
ਲੰਬਾ 5911।
5911 ਲੰਬਾ। ਇਹਦੇ ਕੋਲ 3511 ਜੇ ਦੇਖਦੇ ਆ, ਜੇ ਦਾਣਾ ਪਾਣੀ ਹੋਇਆ, ਜੇ ਤਰੱਕੀ ਹੋ ਜਾਵੇ, ਕਿਆ ਫਾਇਦਾ।
ਦਾਣਾ ਪਾਣੀ ਹੋਇਆ ਤਾਂ ਫਿਰ ਤਾਂ ਚਲੇ ਜਾਵਾਂਗੇ।
ਹਾਂ। ਫਿਰ ਤਰੱਕੀ ਹੋ ਜਾਵੇ, ਕਿਆ ਪਤਾ।
ਲੈ ਲਾ ਬੰਦ, ਕੋਈ ਨਹੀਂ।
ਕਰ ਪਿੱਛੇ। ਚੰਗਾ ਬਾਈ, ਮਿਲਦੇ ਆ ਫਿਰ।
ਮਿਲਦੇ ਆ ਸ਼ਾਮ ਨੂੰ।
ਇੱਧਰ ਹੀ ਬੈਟਰੀ ਜੀ?
ਹਾਂ, ਇੱਧਰ ਹੀ ਆ।
ਥੱਲੇ ਆ।
ਥੱਲੇ
ਇਹ ਆ ਕਹਿੰਦੇ। ਮੈਂ ਤੱਕ ਤਾਂ ਮਤ ਬੱਲੇ ਨੇ।
ਕਿਹੜੇ?
ਹਾਂ?
ਆ ਲੋ ਗੇਅਰ ਸਾਈਡ ਦਾ।
ਇਹ ਲੀਵਰ।
ਨਹੀਂ, ਇੱਕ ਤਾਂ ਹਾਈ ਲੋ ਵਾਲਾ ਹੋ ਗਿਆ।
ਹਾਂ, ਇੱਕ ਪੁਲੀ ਵਾਲਾ ਨਾ ਹੋਵੇ।
ਆ ਲੋ ਗੇਅਰ ਆ।
ਪੁਲੀ ਵਾਲਾ ਕਿਹੜਾ?
ਉਹ ਬਾਲਾ। ਚਾਹੀਏ ਤਾਂ ਨਹੀਂ, ਹਾਂ।
ਪੁਲੀ ਵਾਲਾ।
ਹਾਂ।
ਹਾਂ, ਹਾਂ, ਹਾਈ
ਉਹ ਹੈਂਡ ਬ੍ਰੇਕ ਹੋਣੀ।
ਲੋ ਗੇਅਰ ਆ।
ਅੱਛਾ, ਆ ਹੈਂਡ ਬ੍ਰੇਕ।
ਆ ਲੋ ਗੇਅਰ ਆ।
ਸੈਂਸਰ
ਗੱਲ ਕਰਦਾ। ਐ ਟਾਪੇ ਦੀ ਗੱਲ ਕਰਦਾ।
ਕਿਹੜੇ ਦੀ?
ਆਈ ਜੀ।
ਆ ਵੀ ਪੂਰੀ ਫਿੱਟ ਨਹੀਂ ਨਾ ਵਿੱਚ। ਉਹ ਬੈਟਰੀ ਨਹੀਂ, ਇਹਦਾ ਚੇਂਜ ਹੋ ਗਿਆ।
ਹੈਗਾ ਥੋੜਾ ਜਿਹਾ ਨਾ।
ਉਹੀ ਇੱਕ ਏ। ਪੂਰੀ ਫਿੱਟ ਨਹੀਂ ਬੈਠੀ।
ਟਾਇਰ ਬਾਈ ਇਹਨੂੰ ਐਡੇ ਆਉਣੇ ਆ 16 ਦੇ, 16 ਦੇ। ਇਹ ਪਿੱਛੇ ਤੇ ਦਿਖਾ ਦਈਏ ਮਗਰ ਤੇ। ਪਾਈਪਾਂ ਵੀ ਲਾਈਆਂ ਹੋਈਆਂ ਨਾ ਲਿਸਟ। ਜੈਕ ਜੁੱਕ ਚੱਕਣੇ ਹਨ।
ਹੈ ਪਸੰਦ।
ਇਹ ਅੰਦਰ ਵਾਲੇ ਬੜੇ।
ਲੋ ਜੀ, ਬੈਠੇ ਆ ਜੀ ਮੋਟਰ ਪਰ।
ਹਾਂ ਜੀ, ਹਾਂ।
ਤੇ ਬਾਕੀ ਭਾਈ ਸੌਦਾ ਹੋ ਗਿਆ ਟਰੈਕਟਰ ਦਾ।
ਸੌਦਾ ਹੋ ਗਿਆ ਹੁਣ।
ਬਹੁਤ ਔਖਾ ਹੋਇਆ।
ਬਹੁਤ, 2 ਘੰਟੇ ਹੀ ਲੱਗ ਗਏ ਸੌਦੇ ਨੂੰ ਤਾਂ।
2 ਘੰਟੇ ਲੱਗ ਗਏ ਡੌਨ ਬਾਈ।
ਪਹਿਲਾਂ ਚਲਾਉਣ ਨੂੰ, ਤੁਸੀਂ ਆ ਕੇ ਗੇੜਾ ਦੇਖਣ।
ਚਲਾਉਣ ਤਾਂ ਠੀਕ ਆ।
ਇਹਨੂੰ ਦਿਖਾਤਾ ਮੈਂ, ਬਾਬੇ ਨੂੰ ਕਹਿ ਤਾ ਵੀ ਅਰਦਾਸ ਕਰਦੇ ਵੀ ਸੌਦਾ ਹੋ ਜਾਵੇ।
ਮੈਂ ਕਿਹਾ ਭਾਈ ਹੋ ਜਾਊਗਾ, ਮੈਂ ਕਿਹਾ ਗੱਲ ਸੁਣ ਲਓ, ਮੈਂ ਕਿਹਾ ਸੌਦਾ ਤਾਂ ਭਾਈ ਅਰਦਾਸ ਤਾਂ ਕੋਈ ਗੱਲ ਨਹੀਂ, ਆਪਾਂ ਕਹਿੰਦੇ ਵੀ ਵਧੀਆ ਚੀਜ਼ ਮਿਲ ਜਾਵੇ।
ਹਾਂ।
ਪਰ ਅਰਦਾਸ ਤਾਂ, ਸੌਦਾ ਤਾਂ ਇਹਨੇ ਆਹ ਚੀਜ਼ ਨੇ ਕਰਨਾ।
ਸੌਦਾ ਬਹੁਤ ਹੜ ਮਿਟ ਕੇ ਹੋਇਆ।
ਅੱਛਾ।
ਹੋਰ 2 ਲੱਖ ਮੰਗਦਾ ਤਾ।
ਬੱਲੇ ਬੱਲੇ।
ਹੋਰ।
ਚਲੋ ਫਿਰ ਕੋਈ ਗੱਲ ਨੀ, ਵਧੀਆ। ਹੁਣ ਮੈਂ ਤਾਂ ਐਂ ਕਹਿੰਦਾ ਵੀ ਕੱਲ ਸੰਗਰਾਂਦ ਆ, ਉਹਨੂੰ
ਉਹ ਅਸੀਂ ਵਿੱਚ ਕਟਾਤਾ। ਹਾਂ,
ਉਹ ਕੱਲ ਨੂੰ ਕਹਿੰਦਾ ਆਇਆ ਤਾਂ
ਕੱਲ ਨੂੰ ਹੀ ਲੈ ਜਾ।
ਕੱਲ੍ਹ ਨੂੰ ਆ ਫੋਨ ਆਉਂਦਾ ਵਿੱਚ ਉਹਦਾ ਫੇਰ।
ਫੋਨ ਕਰਿਆ ਤਾਂ ਮੈਂ। ਹਾਂ
ਬਾ ਕੱਲ ਨੂੰ ਲੈ ਜਾ, ਕੋਈ ਗੱਲ ਨਹੀਂ, ਕੱਲ ਨੂੰ ਯਾਰ ਬਾਬੇ ਮੱਥਾ ਟਿਕਾ ਕੇ ਭੱਠਾ ਸਾਹਿਬ ਉਹਨੂੰ ਕਹ ਚੱਲ ਬਈ ਆਪਣੇ ਘਰ ਨੂੰ।
ਨਾ ਫੋਨ ਵੀ ਆਉਂਦਾ ਤਾਂ ਭਾਈ ਵਿੱਚ ਉਹਦਾ।
ਅੱਛਾ, ਮੈਂ ਤਾਂ ਕਹਿੰਦਾ ਵਧੀਆ ਕੱਲ ਸੰਗਰਾਂਦ ਵੀ ਆ, ਭੱਠਾ ਸਾਹਿਬ ਟਿਕਾ ਉਹਨੂੰ ਮੱਥਾ, ਸਾਡੇ ਵਾਲੇ ਨੂੰ ਕਹ ਇੱਧਰ ਮੰਡੀ ਮਾ ਛੱਡ ਉੱਥੇ ਹੀ, ਆਪਣੇ ਨੂੰ ਲੈ ਜਾ।
ਹਾਂ,
ਠੀਕ ਨੀ ਬਾਪੇ?
ਨਾ ਨਾ ਵਧੀਆ ਵਧੀਆ ਵਧੀਆ।
ਦਿਨ ਨਾਲੇ ਵਧੀਆ, ਹੋਰ ਕਿਆ।
ਤਰੱਕੀ ਹੋ ਗਈ ਹੁਣ ਕਿ ਨਹੀਂ?
ਹਾਂ ਸੰਗਰਾਂਦ, ਹਾਂ ਤਰੱਕੀ ਹੋ ਗਈ, ਵਢਾਈਆਂ ਤੇ ਪਹਿਲਾਂ ਹੀ ਤਰੱਕੀ ਹੋ ਗਈ, ਵਧੀਆ ਗੱਲ ਆ।
ਨਾ ਨਾ, HMT ਤੇ ਹੁਣ 3511 ਤੇ 5911 ਵਾਲਾ ਹੋ ਗਿਆ।
ਹਾਂ ਟਰੈਕਟਰ ਵੀ ਪੂਰਾ ਬੜਾ,
ਮਹਾਰਾਜ ਨੇ ਕਹਾ ਨੂੰ ਹੋਰ। ਹਾਂ ਉਹ ਤਾਂ
ਟਰੈਕਟਰ ਬੜਾ,
ਕੰਬਾਈਨਾਂ 'ਤੇ ਚੜਾਉਂਦੇ ਲੋਕ। ਹਾਂ
ਟਰੈਕਟਰ ਦੇਖ ਲਓ, ਇਹ ਤਕਨੀਕ ਆ ਜਿਹੜੀ ਟਰੈਕਟਰਾਂ ਨੂੰ ਹੁਣ ਲੋ ਗੇਅਰ ਲਾਉਣ ਲੱਗਿਆ, 3 ਸਪੀਡ 4 ਸਪੀਡ,
ਇਹ ਅੱਜ ਤੇ ਹਾਂ
ਇਹਦੇ ਪਹਿਲਾਂ ਤੇ ਆ,
ਇਹਦੇ ਵਿੱਚ ਪਹਿਲਾਂ ਤੇ ਸਪੀਡਾਂ ਘੱਟ ਆ
28 29 ਸਾਲ ਹੋ ਗਏ ਪਹਿਲਾਂ।
ਪਹਿਲਾਂ ਤੇ ਘੱਟ ਮੈਂ ਤਾਂ ਹੀ ਕੰਬਾਈਨ 'ਤੇ ਚੱਲਦਾ, ਕੰਬਾਈਨ 'ਤੇ ਤਾਂ ਹੀ ਚੱਲਦਾ ਜੇ ਰੋਜ਼ ਸਪੀਡ 'ਚ।
ਹੈ ਜੀ। ਮਹੰਤ ਵਾਲਾ ਬਾਈ ਉਹ 3511 91 ਮਾਡਲ ਆ, ਇਹ ਹੈਗਾ 88 ਮਾਡਲ, ਇਹ 911 88 ਮਾਡਲ ਆ।
ਹਾਂ
ਇਹਦੇ ਜਿਹੜਾ ਸਪੀਕਰ ਜਿਹਾ ਲੱਗਿਆ ਉਹ 'ਚ ਤਾਂ ਕੁਛ ਨਹੀਂ ਹੈਗਾ, ਕੱਲਾ ਬਕਸਾ ਜਿਹਾ ਹੀ ਆ।
36 ਸਾਲ ਹੋ ਗਏ ਹਨਾ, 59 11 36 ਸਾਲ ਹੋ ਗਏ,
ਹਾਂ ਸਾਂਭਿਆ ਪਤਾ ਕਿਸੇ ਵੇ ਦੋ ਤਿੰਨ ਟਰੈਕਟਰ ਆ
ਸਾਂਭਿਆ ਹੋਇਆ ਟਰੈਕਟਰ ਆ।
36 ਸਾਲ ਥੋੜੇ ਹੋ ਗਏ।
ਸਾਂਭਿਆ ਵਾ, ਨਹੀਂ ਤਾਂ ਭੈਣ ਜੋ ਕੁਆੜ ਬਣਾ ਦੇਣਾ ਤਾਂ,
ਨਹੀਂ ਤਾਂ ਅੱਗ ਵਾਲੇ ਹੁੰਦੇ ਬੁਰਾ ਛੂਆਂ ਦੇ। ਹਾਂ ਸਹੀ ਗੱਲ ਆ।
ਹਾਂ,
ਕੁਆੜ ਬਣਾ ਦੇਣਾ ਤਾਂ।
ਜਾਣੀ ਕਿ ਮਾੜਾ ਮੋਟਾ ਚੱਲ ਉਹ ਸਰਵਿਸ ਸੁਰਵਿਸ ਹੋਊਗੀ,
ਹਾਂ
ਉਹ ਤਾਂ ਚੱਲ ਆਪਣੇ ਹੱਥ ਨਾਲ ਕਰਾਉਣੀ ਵੀ ਚਾਹੀਦੀ ਹੈ।
ਹੋਰ ਖਰਚਾ ਮਾੜਾ ਮੋਟਾ ਉਹ ਤਾਂ ਕਰਾਉਣੀ ਵੀ ਚਾਹੀਦੀ ਆ।
ਉਹ ਸਰਬਤ ਆਪਣੇ ਹੱਥ ਨਾਲ ਕਰਾਉਣੀ ਚਾਹੀਦੀ, ਚਾਹੇ ਅਗਲੇ ਨੇ ਕਰਾਈ ਵੀ ਹੈ।
ਸਰਵਿਸ ਤਾਂ ਕਰ ਦਾਂਗੇ।
ਬਾਕੀ ਕੱਲ੍ਹ ਨੂੰ ਦਿਖਾਉਂਗੇ, ਲੈ ਕੇ ਜਾਊਂਗਾ ਭਾਈ ਸਾਰਾ ਕੁਛ ਹਨਾ। ਬਾਕੀ ਵਧੀਆ ਹੋ ਗਿਆ, ਭੇਜ ਦੇਣਾ ਕੱਲ੍ਹ ਨੂੰ।
ਕੱਲ ਭੇਜ ਦੂੰਨਾ ਯਾਰ ਆਪਣੇ।
ਹੋਰ ਕੋਈ ਗੱਲਬਾਤ?
ਮੈਂ
ਬਸ ਠੀਕ।
ਛਿੰਝ ਵਧੀਆ ਰਹੀ ਉਦਣ, ਸਾਜਰੇ ਭੱਜਿਆ ਆ।
ਗੱਲਬਾਤ
ਦੋ ਕੰਮ ਵਿੱਚ ਰਹਿ ਗਿਆ ਕੰਮ ਥੋੜਾ ਜਿਹਾ,
ਸਾਜਰੇ ਹੁਣ ਉਹ ਜਦ ਪਿੰਡ ਆ ਗਏ ਤੇ 2 ਘੰਟੇ ਬਾਅਦ ਕਿਤੇ ਉਹਨਾਂ ਦੀ ਹਾਰ ਜਿੱਤ ਹੋਈ ਹੈ।
ਨਾ ਨਾ, ਘੰਟੇ ਬਾਅਦ ਅਸੀਂ ਆ
ਨਾ
ਉਹ ਬੈਠਣਾ ਰਹਿ ਗਿਆ ਤਾਂ ਬੈਠਣਾ।
ਕੇ ਲਾਈਵ ਦੇਖਿਆ ਫਿਰ। ਜੱਸਾ ਪੱਟੀ ਜਿੱਤ ਗਿਆ, ਉਹ ਦੂਆ ਵਿੱਚ ਤੇ ਭੱਜ ਗਿਆ,
ਜੱਸਾ ਪੱਟੇ ਉਹ
ਕਾਹਤੇ ਵੱਜ ਗਿਆ,
ਉਹ ਗਰਾਊਂਡ ਛੱਡ ਕੇ ਭੱਜ ਗਿਆ,
ਬੱਚੋਂ ਗਰਾਊਂਡ ਛੱਡ ਗਿਆ।
ਕਾਹਤੇ?
ਹੋਰ
ਹਾਰ ਗਿਆ ਉਹ ਆਪਣੇ ਆਪ ਨੂੰ।
ਹਾਂ
ਹਾਂ, ਫਿਰ ਭਲਵਾਨ ਭੱਜਦੇ ਹੀ ਹੁੰਦੇ ਆ।
ਫੇ ਬੋਲਟ ਮਿਲਿਆ,
ਬੁਲਟ ਹੀ 2.5 ਲੱਖ ਰੁਪਇਆ, 2.5 ਲੱਖ ਰੁਪਇਆ ਝੰਡੀ ਦੀ ਸੀ।
ਬੋਲਟ ਨਹੀਂ ਤਾਂ। ਅੱਛਾ ਬੋਲਟ ਨਹੀਂ ਤਾਂ
ਬੁਲਟ ਵੀ ਪਤਾ ਨਹੀਂ ਹੈਗਾ ਤਾਂ ਪਤਾ ਹੀ ਨਹੀਂ।
ਬੋਲਟ ਦੋਹਾਂ ਨੂੰ ਬੋਲਟ ਹੈ ਤਿੰਨ ਖੜੇ ਤੇ।
ਬੁਲਟ ਹੈ ਉਹ ਛੋਟੀ ਝੰਡੀਆਂ ਨੂੰ, ਉਹ ਝੰਡੀਆਂ ਕਈ ਹੁੰਦੀਆਂ ਇਹਨਾਂ ਦੀਆਂ, ਭਲਵਾਨਾਂ ਬੜੇ ਤਕੜੇ ਭਲਵਾਨ ਆਉਂਦੇ।
ਹਾਂ ਬੋਲਟ ਤਿੰਨ ਖੜੇ ਤੇ, ਇੱਕ CD 100 ਪਤਾ ਨਹੀਂ ਕਿਹੜਾ ਖੜਾ ਤਾ।
1 ਲੱਖ ਪਹਿਲੀ ਝੰਡੀ ਜਿਹੜੀ ਛੋਟੀ ਸ਼ੁਰੂ ਹੋਈ ਸੀ 1,10,000 ਦੀ ਝੰਡੀ ਸੀ, ਕਮਲ ਦੂਮਛੇੜੀ ਵਾਲਾ ਤਾਂ ਉਹਦੇ ਚ।
ਬਾਈ ਚੰਗਾ ਕਰਾਉਂਦੇ ਆ ਵਿਚਾਰੇ, 60 50 60 ਲੱਖ ਰੁਪਏ ਲਾਉਂਦੇ, ਕਰੋੜ ਦੇ ਗੇਟ
ਲਾਉਂਦੇ ਲਾਉਂਦੇ
ਬਹੁਤ ਮਿਹਨਤ ਆ ਬਾਈ।
ਲਾਉਣੇ ਆ ਬਾਈ।
ਇਹ ਐ ਨਾ ਦਾਨੀ ਬਹੁਤ। ਹੁਣ ਜਿਹੜਾ ਗਾਹਾਂ ਨੂੰ ਕਰਾਉਣਾ ਐਤਕੀ ਉਹਨਾਂ ਨੇ ਸੁੱਖਾਂ ਸੁੱਖ ਲੀਆਂ ਬੋਲ ਤੇ ਅਨਾਉਂਸਮੈਂਟ ਕਰਾਤੀ ਵੀ ਹਾਂ ਫਲਾਣੇ ਨੇ ਮੋਟਰਸਾਈਕਲ ਦੇਣਾ, ਫਲਾਣੇ ਝੋਟੀ ਦੇਣੀ।
ਹੁਣੇ ਬੋਲਤੇ ਹਾਂ ਜੀ, ਇਹਨੇ ਕੰਮ ਲੋਟ ਆਉਂਦੇ ਬਾਈ।
ਬੋਲ ਤੇ ਹੋਣੀ।
ਉਹ ਤਾਂ ਜਿਹੜੀ ਝੋਟੀ ਦਿੱਤੀ ਜੇ ਕਿ ਟੰਡੀ ਪਿੰਡ ਵਾਲਿਆਂ ਨੇ ਦਿੱਤੀ ਹੈ।
ਹਾਂ ਬਾਈ, ਜਿਹੜੀ ਉਦਣ ਆਪਾਂ ਤੋਰੀ ਲੈ ਕੇ ਜਾਂਦੇ ਤੇ,
ਜਿਹੜੀ ਗਏ ਤੇ ਤੋਰੀ ਜਾਂਦੇ, ਉਹਦਾ ਆਪਣੀ ਵੀਡੀਓ ਦੇਖਦਾ ਬੰਦਾ, ਉਹ ਕਹਿੰਦਾ ਅੱਜ ਫੋਨ ਆਇਆ ਤਾ ਉਹਦਾ, ਕਹਿੰਦਾ ਜੱਗੇ ਦਾ ਨੰਬਰ ਨਹੀਂ ਮਿਲਦਾ।
ਹਾਂ
ਮੈਂ ਨੰਬਰ ਤਾਂ ਉਹਦਾ ਬੰਦ ਆ ਉਹ।
ਹਾਂ ਵੀ ਨੰਬਰ ਬਣਦਾ ਉਹ ਝੋਟੀ ਜਿਹੜਾ ਆਪਣੇ ਬੰਦਾ ਵੀਡੀਓ ਦੇਖਦਾ ਉਹਨੇ ਦਿੱਤੀ ਆ।
ਅੱਛਾ ਵਧੀਆ ਵਧੀਆ
ਉਹਦਾ ਬਾਈ ਦਾ ਅਗਲੇ ਦਿਨ ਫੋਨ ਆਇਆ, ਉਹਨੇ ਵੀਡੀਓ ਦੇਖ ਲਈ, ਕਹਿੰਦਾ ਤੁਸੀਂ ਕੋਲ ਦੀ ਓ ਲੰਘ ਗਏ।
ਠੀਕ ਆ।
ਅਸੀਂ ਕਿਹਾ ਭਾਈ ਸਾਨੂੰ ਕਿਆ ਚੇਤੇ ਦਾ।
ਹਾਂ, ਕਹਿੰਦਾ ਮੈਂ ਟਰੈਕਟਰ ਚਲਾਉਂਦਾ ਤਾ।
ਅਸੀਂ ਘਰਾਂ ਵੀ ਗਏ ਹੋਏ ਆ ਉਹਦੇ ਬਾਈ ਦੇ।
ਸਰਦਾਰ ਬਾਈ ਉਹ ਟਰੈਕਟਰ ਚਲਾਉਂਦੀ ਸੀ, ਛੋਟਾ ਜਿਹਾ ਮੁੰਡਾ ਤਾ।
ਹਾਂ, ਉਹੀ ਬਾਈ ਤੇ। ਹਾਂ, ਉਹੀ ਬਾਈ ਤੇ। ਉਹਨਾਂ ਦਾ ਹੀ ਉਹੀ, ਉਹਨਾਂ ਦੀ ਸੁੱਖ ਸੁੱਖੀ ਹੋਈ ਤੀ।
ਉਹਨਾਂ ਨੇ ਹੀ ਦਿੱਤੀ ਝੋਟੀ।
ਉਹਨਾਂ ਨੇ ਦਿੱਤੀ ਝੋਟੀ ਉਹ, ਜਿਹੜੀ ਆਪਾਂ ਵੀਡੀਓ ਬਣਾਈ ਤੀ ਜਾਂ ਟਰੈਕਟਰ।
ਕਹਿੰਦਾ ਨਾਲ, ਮਹਾ ਕੱਟੀ ਦੀ ਨਾਲ, ਕਹਿੰਦਾ ਕੱਟਾ ਦਾ।
ਅੱਛਾ, ਚੱਲ ਵਧੀਆ। ਬਾਕੀ ਕਿਆ ਪਤਾ ਲੱਗਦਾ ਹੁਣ।
ਨਾ, ਨਾ, ਉਹ ਕਿਆ ਪਤਾ ਤਾ।
ਹਾਂ।
ਸਾਨੂੰ ਕਿਹੜਾ।
ਨਾ, ਅਸੀਂ ਗੌਰ ਨਾਲ ਦੇਖਿਆ ਉਹ ਬਾਈ।
ਹਾਂ।
ਹੈਂ, ਗੌਰ ਨਾਲ ਦੇਖਿਆ ਹੁੰਦਾ।
2 ਸਾਲ ਹੋ ਗਏ ਗਏ ਨੂੰ ਉੱਥੇ।
2 ਸਾਲ ਹੋ ਗਏ, ਹਾਂ। 2 ਸਾਲ ਹੋ ਗਏ ਮਿਲੇ ਨੂੰ।
ਐਡੀ ਕਿਹੜੀ ਪਛਾਣ ਰਹਿੰਦੀ ਹੈ।
ਅੱਡੀ ਪਿੰਡ ਭਾਈ ਸ਼ੇਰਪੁਰ ਉੱਥੇ ਹੀ ਆ। ਤੇਰਾ ਹਾਂ, ਵਿੱਚ ਨੂੰ ਕੋਲੇ ਪੈ ਜਾਂਦਾ।
ਕੋਲੇ ਪੈਂਦਾ ਵਿੱਚ ਨੂੰ।
ਹੈਡੋਵੇਟ ਦੇ ਉਰਲੀ ਸਾਈਡ ਪੈ ਜਾਂਦਾ।
8-10 ਕਿਲੋਮੀਟਰ ਹੋਣਾ।
ਨਾ, ਨਾ।
ਹਾਂ।
ਉੱਥੇ ਤੇ ਹੋਣਾ 3-4 ਕਿਲੋਮੀਟਰ।
ਨਹੀਂ।
ਨਹੀਂ, ਨਹੀਂ, 3-4 ਕੇ ਆ। ਉਹ ਵਿੱਚ ਜੇ 3-4 ਕੇ ਕਿਲੋਮੀਟਰ।
ਚਲ ਠੀਕ।
ਬਹੁਤਾ ਫਰਕ ਨਹੀਂ ਹੈਗਾ।
ਜਾ ਕੇ ਆਉਣਾ ਇੱਕ ਅੱਧੇ ਦਿਨ ਚੋਂ।
ਹੈਂ?
ਗੇੜਾ ਮਾਰ ਕੇ ਆਉਣਾ।
ਕਿੱਥੇ?
ਹੈਡੋਵੇਟ।
ਹੈਡੋਵੇਟ ਫੇਰ?
ਜਹਾਜ਼ ਨੂੰ।
ਅੱਛਾ, ਵੀ ਬੁੱਕ ਉਦਣ ਹੋਇਆ ਨਹੀਂ, ਬਾਬਾ ਮੰਨਦਾ ਨਹੀਂ, ਬਾਬਾ ਮੰਨਦਾ ਨਹੀਂ।
ਬਾਬਾ ਨਹੀਂ ਮੰਨਦਾ, ਜਹਾਜ਼ ਆਪਣਾ ਹੀ ਬਣਾ ਲੈਣਾ।
ਜਹਾਜ਼ ਦਾ ਪੰਗਾ ਏ।
ਕਹਿੰਦਾ ਕੱਲਾ ਜਹਾਜ਼ ਨਹੀਂ ਮਿਲਣਾ ਜੀ, ਪਾਲਕੀ ਸਾਹਿਬ ਨਾਲ ਲੈ ਜਿਓ। ਮੈਂ ਦੂਰ ਬਹੁਤ ਆ, ਮੈਂ ਕਿਹਾ ਬਾਈ ਛੱਡਣ ਨੂੰ। ਮੈਂ ਕਿਹਾ ਬਾਬੇ ਕੱਲਾ ਜਹਾਜ਼ ਦੇ ਦੇ, ਵੀ ਪਾਲਕੀ ਚਮਕੌਰ ਸਾਹਿਬ ਲੈ ਲੂੰਗੇ। ਫਿਰ ਦੇਖਦੇ ਹਾਂ ਹੁਣ ਆਪਣੀ ਬਣਾਉਂਗੇ।
35-40 ਕਿਲੋਮੀਟਰ ਪੈ ਜਾਂਦਾ ਨਾ।
ਅੱਛਾ, ਜਾਣੀ ਗੱਲਬਾਤ ਨਿਬੜੀ ਨਹੀਂ ਤਾਂ।
ਹਾਂ, ਨਿਬੜੀ ਨਹੀਂ। ਉਹ ਕਹਿੰਦਾ ਦੋਹੇ ਚੀਜ਼ਾਂ ਲੈ ਜਾਓ, ਇਸ
ਉਹ ਦੱਸਾਂ ਕਿਆ ਹੁੰਦਾ ਏ, ਅਗਲੇ ਦਿਨ ਬਾਈ ਪ੍ਰੋਗਰਾਮ ਹੁੰਦੇ ਆ, ਗੁਰਪੁਰਬ ਦਾ ਹੁੰਦਾ ਹੀ ਆ।
ਗਾਹਾਂ ਤੇ ਦੇਣੀ ਹੁੰਦੀ।
ਦੇਣੀ ਹੁੰਦੀ ਆ।
ਚਮਕੌਰ ਪਾਲਕੀਆਂ ਦੋ ਆ, ਇਹਨਾਂ ਕੋਲ ਉਹ ਚੀਜ਼ ਨਹੀਂ ਹੈਗੀ। ਅਸੀਂ ਕਿਹਾ ਚੱਲ ਦੇਖਦੇ ਹਾਂ, ਜਹਾਜ਼ ਬਣਾ ਹੀ ਲੈਂਦੇ ਆ।
ਵੀ ਜਹਾਜ਼ ਜਾ ਬਣਾ ਲਈਏ ਕਹਿੰਦਾ।
ਚਲੋ ਉਹ ਵੀ ਠੀਕ ਆ। ਹਰੇਕ ਸਾਲ ਕੰਮ ਆਊ।
ਉਹ ਤਾਂ
ਨਾਲੇ ਹੋਰ ਦਾ ਵੀ ਕੰਮ ਸਰ ਜਾਂਦਾ।
ਹੋਰ ਨਗਰ ਕੀਰਤਨ ਹੋ ਜਾਂਦਾ।
ਹਾਂ, ਹੋਰ ਨਗਰ ਕੀਰਤਨ ਲੈ ਜਾਂਦੇ। ਬਾਕੀ ਮੌਕੇ 'ਤੇ ਦੇਖ ਲਿਓ।
ਮੌਕੇ ਪਰ ਨਹੀਂ ਦੇਖਣਾ ਉਹਨੂੰ, 15-20 ਦਿਨ ਲੱਗ ਜਾਣੇ ਹਨਾ ਜੱਗੇ ਬਣਨੇ ਨੂੰ।
ਉਹਨੂੰ ਲੱਗਣੇ ਆਰਾਮ ਨਾਲ।
ਕਿੱਥੇ ਬਣੂਗਾ?
ਹੈਡੋਵੇਟ।
ਹੈਡੋਵੇਟ।
ਫੋਨ ਕਰਿਆ ਮਿਸਤਰੀ ਬੰਦੇ ਨੂੰ।
ਮਿਸਤਰੀ।
ਕਿੰਨੇ ਪੈਸੇ ਕਹਿੰਦਾ?
25,000 ਰੁਪਏ।
ਅੱਛਾ।
ਹਾਂ। ਦੇਖਦੇ ਜੇ ਕਿਰਪਾ ਹੋ ਗਈ।
ਠੀਕ।
ਚਲੋ ਬਾਕੀ ਦੇਖਦੇ ਆ ਨਾ। ਕਦ ਜਾਣਾ?
ਜਾਊਂਗੇ ਉਹ।
ਅੱਛਾ।
2-4 ਦਿਨ ਤੱਕ ਜੇ ਕਿਰਪਾ ਹੋ ਗਈ।
ਸ਼ੁੱਕਰਵਾਰ ਤੇ ਰੱਖਿਆ।
ਹਾਂ।
ਸ਼ੁੱਕਰਵਾਰ ਨੂੰ ਚੱਕੀ ਬੰਦ ਹੁੰਦੀ।
ਚਲ ਠੀਕ ਆ, ਬਾਕੀ ਕੱਲ੍ਹ ਨੂੰ ਦੱਸੂਗੇ ਨਾ।
ਹਾਂ।
ਟਰੈਕਟਰ ਬਾਰੇ। ਬਾਕੀ ਇੱਕ ਰੂਟਾਵੇਟਰ ਖੜਾ ਬਾਈ ਜੱਗੂ ਕੋਲ, ਉਹ ਲੈਂਡ ਫੋਰਸ ਦਾ, ਇਹ ਨਵਾਂ ਹੀ ਪਿਆ ਬਾਈ, ਜੇ ਕਿਸੇ ਨੇ ਲੈਣਾ। 7 ਫੁੱਟਾ ਏ, ਵੀਡੀਓ ਦਿਖਾਇਆ ਵੀ ਤੁਹਾਨੂੰ ਪਹਿਲਾਂ, 7 ਫੁੱਟਾ ਏ।
ਬਾਕੀ ਪੱਤੀਆਂ ਪੁੱਤੀਆਂ ਨਾਲ ਦੀਆਂ ਹੀ ਆ, ਅਜੇ ਨਵੀਆਂ ਹੀ ਪਈਆਂ।
ਹਾਂ ਜੀ ਹਾਂ। ਬਾਕੀ ਜੇ ਨੰਬਰ ਚਾਹੀਦਾ ਹੇਠਾਂ ਭਾਈ ਕਮੈਂਟ।
ਉੱਪਰ ਮਸ਼ੀਨ ਲੱਗੀ ਵੀ ਹੈ।
ਹਾਂ, ਮਸ਼ੀਨ ਲੱਗੀ ਹੋਈ ਆ।
ਹਾਂ।
ਦੂਈ ਗਰਾਰੀ ਨਹੀਂ ਹੈਗੀ, ਪੋਰ ਵਾਲੀ ਉਹ ਆ।
ਨਾ ਨਾ, ਪੋਰ ਵਾਲੀ ਉਹ।
ਜੇ ਕਈ ਚ ਗਰਾਰੀ ਹੁੰਦੀ ਆ।
ਨਾ ਨਾ, ਗਰਾਰੀਆਂ ਵਾਲੇ ਹੁਣ ਬਣਾਉਂਦੇ ਹੀ ਨਹੀਂ ਮਸ਼ੀਨਾਂ।
ਨਾ, ਕਈ ਹੁੰਦੇ ਆ, ਕਈਆਂ ਦੀ ਡਿਮਾਂਡ ਹੁੰਦੀ ਜ਼ਿਮੀਂਦਾਰਾਂ ਦੀ ਵੀ ਸਾਨੂੰ ਗਰਾਰੀ ਵਾਲੀ ਚਾਹੀਦੀ ਆ। ਉਹ ਆਏਂ ਆ ਡਲੀ ਡੁਲੀ ਭੋਰ ਦਿੰਦੀ ਆ, ਡਲੀ ਡੁਲੀ।
ਲੈ।
ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਹੁਣ ਕਰੋ ਸਮਾਪਤ।
ਬਾਕੀ ਭਾਈ ਦੱਸ ਦਿਓ ਜੇ ਕਿਸੇ ਨੇ ਲੈਣਾ ਹੋਇਆ ਰੂਟਾਵੇਟਰ, 7 ਫੁੱਟਾ ਜੱਗੂ ਕੋਲ ਖੜਾ ਏ।
ਬਾਕੀ 3511 ਵੀ ਉਹਨੇ ਵੇਚਣਾ ਹੀ ਹੈ ਕਿਸੇ ਨੇ ਲੈਣਾ ਹੋਇਆ।
ਹਾਂ, 3511 ਵੀ ਕਿਸੇ ਨੇ ਲੈਣਾ ਬਾਈ, ਟਾਇਰ ਟੱਪਾ ਸਾਰਾ ਕੁਝ ਨਵਾਂ ਉਹਦਾ, ਹਨਾ ਜੀ?
ਹਾਂ, ਨਵਾਂ ਸਾਂਭਿਆ ਵਾ ਟਰੈਕਟਰ, ਉਹਨੇ ਤਾਂ ਵੇਚਣਾ ਹੀ ਹੈ।
ਰੰਗ ਕਰਾਤਾ ਦਾ, ਪੇਂਟ ਹੋਇਆ ਹੋਇਆ ਟਰੈਕਟਰ ਨੂੰ।
ਹਾਂ
ਬਾਕੀ ਕੰਡੀਸ਼ਨ ਕੱਲ੍ਹ ਨੂੰ ਤੁਹਾਨੂੰ ਟਰੈਕਟਰ ਦੀ ਦਿਖਾ ਦੂੰਗੇ।
ਹਾਂ,
ਜੇ ਕਿਸੇ ਨੇ ਲੈਣਾ ਹੋਇਆ 3511 ਉਹ ਵੀ ਦੱਸ ਦਿਓ। ਆ ਕਮੈਂਟ ਬਾਕਸ 'ਚ ਬਾਈ ਆਪਾਂ ਦੇ ਦੂੰਗੇ ਜੱਗੂ ਦਾ ਨੰਬਰ, ਤੇ ਜੇ ਕਿਸੇ ਨੂੰ ਚਾਹੀਦਾ ਹੋਇਆ 7 ਫੁੱਟਾ ਰੂਟਾਵੇਟਰ, ਨਵਾਂ ਹੀ ਆ ਬਾਈ, ਨਵੇਂ ਨਾਲ ਤੇ ਪੈਸੇ ਲਾਉਣ ਨਾਲ ਤੇ ਲੈ ਲਵੇ ਬੰਦਾ।
ਉਹੀ ਕਹਿੰਦਾ। ਨਾ ਨਾ, ਵਧੀਆ ਵਾ। ਹਾਂ,
ਨਾਲ ਮਾ ਵੀਰੇ, ਮੈਂ ਨਾਲ ਮਾ।
ਚੱਲ ਠੀਕ ਆ, ਨਾ ਲਾ ਨਾ ਲਾ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਚਲੋ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਮਿਲਦੇ ਆ ਕੱਲ੍ਹ ਨੂੰ ਭਾਈ।